ਵਿਸ਼ਵਾਸ ਅਤੇ ਜਾਣਕਾਰੀ ਹਾਸਲ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਨ ਦੇ ਲਈ ਇੱਕ ਅਧਿਕਾਰੀ ਦਾ ਨਾਮ ਅਤੇ ਬੈਜ ਨੰਬਰ ਜਾਲੀ ਬਣਾਉਣ ਦੇ ਜਿਹੜਾ ਉਹ ਯੋਗ ਹੋ ਸਕਦਾ। ਐਬਸਫੋਰਡ ਪੁਲਿਸ ਨੇ ਕਿਹਾ ਕਿ ਕਿਰਪਾ ਕਰਕੇ ਯਾਦ ਰੱਖੋ, ਐਬੀਪੀਡੀ ਕਦੇ ਵੀ ਤੁਹਾਨੂੰ ਫੋਨ ਦੇ ਉੱਤੇ ਨਿੱਜੀ ਜਾਣਕਾਰੀ ਜਿਹੜੀ ਹੈ ਉਹ ਮੰਗਣ ਲਈ ਬੇਤਰਤੀਬੇ ਤਰੀਕੇ ਨਾਲ ਕਾਲ ਕਦੀ ਨਹੀਂ ਕਰਨਗੇ। ਲੋਅਰ ਮੇਨਲੈਂਡ ਦੇ ਕਈ ਪੁਲਿਸ ਵਿਭਾਗ ਜਨਤਾ ਨੂੰ ਨਿੱਜੀ ਜਾਣਕਾਰੀ ਅਤੇ ਪੈਸੇ ਹਾਸਲ ਕਰਨ ਦੀ ਕੋਸ਼ਿਸ਼ ਦੇ ਵਿੱਚ ਗੈਰ ਐਮਰਜੈਂਸੀ ਪੁਲਿਸ ਵਿਭਾਗ ਦੇ ਨੰਬਰਾਂ ਨੂੰ ਕਾਪੀ ਕਰਨ ਵਾਲੇ ਘੁਟਾਲੇਬਾਜ਼ਾਂ ਤੋਂ ਚੇਤਾਵਨੀ ਦੇ ਰਹੇ ਨੇ। ਧੋਖੇਬਾਜ਼ ਇਹ ਦਿਖਾਉਣ ਦੇ ਲਈ ਟੈਕਨੋਲੋਜੀ ਦੀ ਵੀ ਵਰਤੋਂ ਕਰ ਰਹੇ ਨੇ ਕਿ ਕਾਲ ਪੁਲਿਸ ਦੇ ਵੱਲੋਂ ਹੀ ਆ ਰਹੀ ਹੈ। ਨਿਊ ਵੈਸਟਮਿੰਸਟਰ ਪੁਲਿਸ ਵਿਭਾਗ ਨੇ ਇੱਕ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਇੱਕ ਵਾਰ ਕਾਲ ਦਾ ਜਵਾਬ ਮਿਲ ਜਾਣ ਤੋਂ ਬਾਅਦ ਜਿਹੜੇ ਘਪਲੇਬਾਜ਼ ਜਾਂ ਘੁਟਾਲੇਬਾਜ਼ ਕਹਿ ਲਓ, ਉਹ ਵਿਸ਼ਵਾਸ ਅਤੇ ਜਾਣਕਾਰੀ ਹਾਸਲ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਨ ਦੇ ਲਈ ਇੱਕ ਅਧਿਕਾਰੀ ਦਾ ਨਾਮ ਅਤੇ ਬੈਜ ਨੰਬਰ ਜਾਲੀ ਬਣਾਉਣ ਦੇ ਜਿਹੜਾ ਉਹ ਯੋਗ ਹੋ ਸਕਦੇ ਨੇ। ਔਰ ਹੁਣ ਤੱਕ ਉਹਨਾਂ ਕਿਹਾ ਕਿ ਸਾਡੇ ਕੋਲ ਟੋਰਾਂਟੋ ਤੱਕ ਦੂਰ ਦੁਰਾਡੇ ਤੋਂ ਫੋਨ ਕਰਨ ਵਾਲੇ ਆਏ ਨੇ, ਜੋ ਇਹ ਪੁਸ਼ਟੀ ਕਰਨ ਦੇ ਲਈ ਕਹਿ ਰਹੇ ਨੇ ਕਿ ਉਹਨਾਂ ਦੇ ਕੀਤੀ ਗਈ ਕਾਲ ਅਸਲੀ ਸੀ। ਔਰ ਲਗਭਗ ਤੀਹ ਲੋਕਾਂ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਸਾਡੇ ਅਫਸਰਾਂ ਦੇ ਵਿੱਚੋਂ ਇੱਕ ਹੋਣ ਦਾ ਦਾਅਵਾ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਵੱਲੋਂ ਸ਼ੱਕੀ ਕਾਲਾਂ ਬਾਰੇ ਫੋਨ ਕੀਤਾ ਹੈ। ਪੋਰਟ ਮੂਡੀ ਪੁਲਿਸ ਵਿਭਾਗ ਅਤੇ ਐਬਸਫੋਰਡ ਪੁਲਿਸ ਵਿਭਾਗ ਨੇ ਵੀ ਪੁਸ਼ਟੀ ਕੀਤੀ ਹੈ ਕਿ ਉਹਨਾਂ ਦੇ ਨੰਬਰ ਜਿਹੜੇ ਨੇ ਉਹ ਜਾਲੀ ਨੇ। ਜਨਤਾ ਨੂੰ ਹੇਠ ਲਿਖੇ ਨੰਬਰਾਂ ਤੇ ਕਾਲਾਂ ਪ੍ਰਾਪਤ ਕਰਨ ਦੇ ਉੱਤੇ ਜਿਹੜਾ ਉਹ ਸਾਵਧਾਨ ਕੀਤਾ ਜਾ ਰਿਹਾ ਹੈ। ਨੰਬਰ ਹੈ ਛੇ ਸੌ ਚਾਰ ਪੰਜ ਸੌ ਪੱਚੀ ਚੁਰੰਜਾ ਗਿਆਰਾਂ, ਛੇ ਸੌ ਚਾਰ ਅੱਠ ਸੌ ਉਨਾਹਠ ਬਵੰਜਾ ਪੱਚੀ, ਛੇ ਸੌ ਚਾਰ ਚਾਰ ਸੌ ਇਕਾਹਠ ਚੌਂਤੀ ਛਪੰਜਾ। ਐਬਸਫੋਰਡ ਪੁਲਿਸ ਨੇ ਕਿਹਾ ਕਿ ਕਿਰਪਾ ਕਰਕੇ ਯਾਦ ਰੱਖੋ, ਐਬੀਪੀਡੀ ਕਦੇ ਵੀ ਤੁਹਾਨੂੰ ਫੋਨ ਦੇ ਉੱਤੇ ਨਿੱਜੀ ਜਾਣਕਾਰੀ ਜਿਹੜੀ ਹੈ ਉਹ ਮੰਗਣ ਲਈ ਬੇਤਰਤੀਬੇ ਤਰੀਕੇ ਨਾਲ ਕਾਲ ਕਦੀ ਨਹੀਂ ਕਰਨਗੇ। ਪੁਲਿਸ ਨਿਵਾਸੀਆਂ ਨੂੰ ਯਾਦ ਦਿਵਾ ਰਹੀ ਹੈ ਕਿ ਉਹਨਾਂ ਨੂੰ ਕਦੇ ਵੀ ਕਿਸੇ ਅਣਜਾਣ ਕਾਲਰ ਨੂੰ ਫੋਨ ਦੇ ਉੱਤੇ ਨਿੱਜੀ ਜਾਣਕਾਰੀ ਨਹੀਂ ਦੇਣੀ ਚਾਹੀਦੀ। ਜੇਕਰ ਤੁਹਾਨੂੰ ਯਕੀਨ ਨਹੀਂ ਹੈ ਤਾਂ ਇਹਨਾਂ ਨੰਬਰਾਂ ਦੇ ਵਿੱਚੋਂ ਕਿਸੇ ਇੱਕ ਤੋਂ ਕਾਲ ਜਾਇਜ਼ ਹੈ ਤਾਂ ਤੁਸੀਂ ਸੰਬੰਧਿਤ ਪੁਲਿਸ ਵਿਭਾਗਾਂ ਦੀਆਂ ਗੈਰ ਐਮਰਜੈਂਸੀ ਲਾਈਨਾਂ ਦੇ ਉੱਤੇ ਕਾਲ ਕਰ ਸਕਦੇ ਹੋ।